ਤਿਉਹਾਰਾਂ ਦੇ ਮੱਦੇ ਨਜ਼ਰ ਟਰੈਫਿਕ ਪੁਲਿਸ ਨੇ ਲਗਾਏ ਵਿਸ਼ੇਸ਼ ਨਾਕੇ। ਪਟਾਕੇ ਮਾਰਨ ਵਾਲੇ ਬੁਲਟ ਚਾਲਕ ਨੂੰ ਪੰਜ ਹਜ਼ਾਰ ਦਾ ਚਲਾਨ ਕੱਟ ਕੇ ਹੱਥ 'ਚ ਫੜਾਇਆ। ਕਰਵਾ ਚੌਥ, ਦੀਵਾਲੀ ਅਤੇ ਹੋਰ ਤਿਉਹਾਰਾਂ ਨੂੰ ਲੈ ਕੇ ਜਿੱਥੇ ਬਾਜ਼ਾਰਾਂ ਵਿੱਚ ਭੀੜ ਵੇਖਣ ਨੂੰ ਮਿਲ ਰਹੀ ਹੈ ਅਤੇ ਵੱਡੀ ਗਿਣਤੀ ਵਿੱਚ ਸ਼ਹਿਰੀ ਅਤੇ ਪੇਂਡੂ ਇਲਾਕਿਆਂ ਦੇ ਲੋਕ ਖਰੀਦਦਾਰੀ ਕਰਨ ਬਾਜ਼ਾਰਾਂ ਵਿੱਚ ਪਹੁੰਚ ਰਹੇ ਹਨ, ਉੱਥੇ ਹੀ ਕਿਸੇ ਵੀ ਤਰ੍ਹਾਂ ਦੀ ਅਨਸੁਖਾਵੀਂ ਘਟਨਾ ਨੂੰ ਰੋਕਣ ਲਈ ਪੁਲਿਸ ਵੀ ਲਗਾਤਾਰ ਮੁਸਤੈਦ ਨਜ਼ਰ ਆ ਰਹੀ ਹੈ। ਟਰੈਫਿਕ ਪੁਲਿਸ ਗੁਰਦਾਸਪੁਰ ਵੱਲੋਂ ਵੀ ਇੰਚਾਰਜ ਸਤਨਾਮ ਸਿੰਘ ਦੀ ਅਗਵਾਈ ਹੇਠ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਨਾਕੇ ਲਗਾ ਕੇ ਸ਼ਰਾਰਤੀ ਅਨਸਰਾਂ ਤੇ ਨਜ਼ਰ ਰੱਖੀ ਜਾ ਰਹੀ ਹੈ ਤੇ ਆਉਣ ਜਾਣ ਵਾਲੀਆਂ ਗੱਡੀਆਂ ਦੀ ਵਿਸ਼ੇਸ਼ ਚੈਕਿੰਗ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਦੇ ਇੱਕ ਵਿਸ਼ੇਸ਼ ਨਾਕੇ ਦੌਰਾਨ ਇੱਕ ਬੁਲਟ ਸਵਾਰ ਦਾ ਪੰਜ ਹਜ਼ਾਰ ਰੁਪਏ ਦਾ ਚਲਾਨ ਕੱਟਿਆ ਗਿਆ ਜਿਸ ਦਾ ਬੁਲਟ ਪਟਾਕੇ ਮਾਰ ਰਿਹਾ ਸੀ ਜਦਕਿ ਕੁਝ ਅੰਡਰ ਏਜ ਵਾਹਨ ਚਾਲਕਾਂ ਦੇ ਵੀ ਚਲਾਨ ਕੱਟੇ ਗਏ। ਟਰੈਫਿਕ ਇੰਚਾਰਜ ਸਤਨਾਮ ਸਿੰਘ ਨੇ ਦੱਸਿਆ ਕਿ ਲਗਾਤਾਰ ਅਜਿਹੀਆਂ ਕਾਰਵਾਈਆਂ ਜਾਰੀ ਰੱਖੀਆਂ ਜਾਣਗੀਆਂ ਤੇ ਤਿਉਹਾਰਾਂ ਦੇ ਮੱਦੇ ਨਜ਼ਰ ਸ਼ਰਾਰਤੀ ਅਨਸਰਾਂ ਤੇ ਨਜ਼ਰ ਰੱਖਣ ਲਈ ਵਾਹਨਾਂ ਦੀ ਗਹਿਰਾਈ ਨਾਲ ਚੈਕਿੰਗ ਵੀ ਕੀਤੀ ਜਾ ਰਹੀ ਹੈ। ਉੱਥੇ ਹੀ ਉਹਨਾਂ ਨੇ ਪਟਾਕੇ ਵੇਚਣ ਵਾਲੇ ਦੁਕਾਨਦਾਰਾਂ ਨੂੰ ਵੀ ਹਿਦਾਇਤ ਕੀਤੀ ਗਈ ਪ੍ਰਸ਼ਾਸਨ ਦੀ ਹਿਦਾਇਤਾਂ ਦੇ ਅਨੁਸਾਰ ਹੀ ਪਟਾਕੇ ਵੇਚਣ ਅਤੇ ਰਿਹਾਇਸ਼ੀ ਇਲਾਕੇ ਵਿੱਚ ਪਟਾਕੇ ਵੇਚਣ ਲਈ ਨਾ ਲਗਾਉਣ। ਗੁਰਦਾਸਪੁਰ ਤੋਂ ਪੱਤਰਕਾਰ ਮਲਕੀਤ ਸਿੰਘ ਚੀਦਾ।
ਸਾਡੇ ਵੱਲੋਂ ਜੀ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਦਿੱਤਿਆ ਜੀ ਦੇ ਹੁਕਮਾਂ ਅਨੁਸਾਰ ਹਰ ਰੋਜ਼ ਹੀ ਨਾਕੇ ਲੱਗਦੇ ਆ ਤੇ ਸਾਡੀ ਕਿਤੇ ਪੁਲਿਸ ਦੀ ਤਾਂ ਰੋਜ਼ ਹੀ ਦੀਵਾਲੀ ਹੁੰਦੀ ਹੈ। ਅਸੀਂ ਤੇ ਰੋਜ਼ ਹੀ ਨਾਕੇ ਲਾਣੇ ਆ, ਰੋਜ਼ ਹੀ ਚੈਕਿੰਗ ਕਰਨੀ ਹੈ, ਪਰ ਫਿਰ ਵੀ ਤਿਉਹਾਰਾਂ ਦੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਸਾਰੇ ਬਾਜ਼ਾਰਾਂ ਦੇ ਵਿੱਚ ਅ, ਜਾਂ ਹੋਰ ਚੌਂਕਾਂ ਦੇ ਵਿੱਚ ਚੈਕਿੰਗ ਕਰਦੇ ਆ ਤੇ ਇਹਨਾਂ ਨੂੰ ਅਪੀਲ ਵੀ ਕਰਦੇ ਆ ਵੀ ਟ੍ਰੈਫਿਕ ਦੀ ਵਾਇਲੇਸ਼ਨ ਜਿਹੜੀ ਆ ਨਾ ਕਰੋ। ਤੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਦੇ ਆ ਵੀ ਜਿੱਥੇ ਕਿਤੇ ਕੋਈ ਲਾਵਾਰਸ ਬੈਗ, ਕੋਈ ਸਕੂਟਰ, ਮੋਟਰਸਾਈਕਲ ਜਾਂ ਕੋਈ ਹੋਰ ਵਹੀਕਲ ਤੁਹਾਨੂੰ ਕੋਈ ਡੱਬਾ ਮਿਲਦਾ ਆ ਤੇ ਤੁਰੰਤ ਉਹਦੀ ਕ- ਜਿਹੜੀ ਹੈ ਸੂਚਨਾ ਪੁਲਿਸ ਕੰਟਰੋਲ ਰੂਮ ਗੁਰਦਾਸਪੁਰ ਤੇ ਦਿੱਤੀ ਜਾਏ, ਐਸਐਚਓ ਸਾਹਿਬ ਸਿਟੀ ਨੂੰ ਦਿੱਤੀ ਜਾਏ, ਡੀਐਸਪੀ ਸਾਹਿਬ ਸਿਟੀ ਨੂੰ ਦਿੱਤੀ ਜਾਏ, ਕਿਸੇ ਵੀ ਸੀਨੀਅਰ ਅਫਸਰ ਨੂੰ ਤੁਸੀਂ ਇਹਦੀ ਸੂਚਨਾ ਦੇ ਸਕਦੇ ਹੋ। ਸਾਡੇ ਟ੍ਰੈਫਿਕ ਦੇ ਜਵਾਨ ਹਰ ਚੌਂਕ 'ਚ ਖੜ੍ਹੇ ਆ, ਇਹਨਾਂ ਨੂੰ ਦ- ਸੂਚਨਾ ਦਿੱਤੀ ਜਾਏ, ਪੀਸੀਆਰ ਵਾਲਿਆਂ ਨੂੰ ਦਿੱਤੀ ਜਾਏ, ਤਾਂ ਜਿਹੜਾ ਤਾਂ ਜੋ ਕੋਈ ਅਣਸੁਖਾਵੀਂ ਅ, ਘਟਨਾ ਤੋਂ ਅ, ਬਚ ਸਕੀਏ। ਉਹ ਫਿਰ ਇਹ ਆ ਵੀ ਜੇ ਇਹ ਵੀ ਨਹੀਂ ਹਟਦੇ ਤੇ ਅਸੀਂ ਵੀ ਆਪਣਾ ਕੰਮ ਕਰੀ ਜਾਈਦਾ, ਤੁਹਾਡੇ ਸਾਹਮਣੇ ਹੀ ਹੈ। ਹੁਣ ਇੱਕ ਅੰਡਰ ਏਜ ਸੋਲਾਂ ਸਾਲ ਦਾ ਬੱਚਾ ਹੈ, ਉਹਨੂੰ ਪਤਾ ਹੀ ਨਹੀਂ, ਨਾ ਉਹਦੇ ਕੋਲ ਲਾਇਸੈਂਸ ਹੈ, ਨਾ ਉਹਨੂੰ ਕੋਈ ਸੈਂਸ ਹੈ, ਤੇ ਉਹ ਚਲਾਈ ਜਾ ਰਿਹਾ ਸਕੂਟਰੀ। ਇੱਕ ਬਜ਼ੁਰਗ ਤੁਹਾਡੇ ਸਾਹਮਣੇ, ਇਹ ਨਿਆਣਾ ਤੇ ਕੀ ਹੋਇਆ, ਬਜ਼ੁਰਗ ਜਿਹੜਾ ਆ ਮੋਟਰਸਾਈਕਲ ਬੁਲਟ ਦੇ ਉਹ ਸਲੈਂਸਰ ਲਾਇਆ ਪਟਾਕਿਆਂ ਵਾਲਾ, ਉਹਦਾ ਵੀ ਚਲਾਨ ਕੀਤਾ ਆ। ਤਾਂ ਅਸੀਂ ਤਾਂ ਕਹਿੰਦੇ ਆ ਵੀ ਬਚੋ, ਜੁਰਮਾਨੇ ਬਹੁਤ ਨੇ ਤੇ ਜਿਹੜੇ ਆ ਇਹਨਾਂ ਦੇ ਚਲਾਨਾਂ ਤੋਂ ਬਚੋ। ਇਹਦੇ ਜੋ ਵੱਲੋਂ ਹੁਕਮ ਆਉਣਗੇ ਕਿੱਥੇ ਪਟਾਕੇ ਲੱਗਣੇ ਆ, ਉਹਦੇ ਮੁਤਾਬਕ ਹੀ ਲੱਗਣਗੇ। ਜਿਹੜਾ ਕੋਈ ਆਪਣੀ ਮਰਜ਼ੀ ਨਾਲ ਲਾਏਗਾ ਉਹਦੇ ਕ- ਤੇ ਕਾਨੂੰਨੀ ਕਾਰਵਾਈ ਹੋਏਗੀ।